20 ਦਾ ਸੀ, 20 ਦਾ। ਨਹੀਂ, ਨਹੀਂ ਚਾਂਦੀ।
ਨੇਕੀ ਰਿਸ਼ਤੇਦਾਰੀ ਚੋਂ ਵੀ ਨਹੀਂ ਤੇਰੀ?
ਰਿਸ਼ਤੇਦਾਰੀ ਬੰਦੇ ਤਾਂ ਨਹੀਂ।
ਪਛਾਣ ਲੈ। ਫੇਰ ਨਾ ਕਹੀਂ, ਹੁਣ ਹਸਪਤਾਲ ਘੱਲੂਆਂ।
ਔਖਾ ਹੋ ਜਾਣਾ ਇਹਨੂੰ।
ਨਾ, ਸਹੀ ਗੱਲ ਹੈ। ਕਿੱਥੇ ਕਿੱਥੇ ਨਾ ਪੜ ਜਾਣਾ।
ਨਹੀਂ ਹੈਗਾ, ਰੈਫਰ ਹੋ ਗਿਆ, ਪਤਾ ਨਹੀਂ ਕਿੱਥੇ।
ਇਹਨਾਂ ਬਾਈਆਂ ਨੇ 50 ਮੇਲ ਚੜ੍ਹਾ ਦੇਣੇ।
ਨਹੀਂ, ਐਸੇ ਨਹੀਂ।
ਬਣਾਣੀ।
ਲਓ ਜੀ, ਸਿਆਣ ਲਓ, ਬੰਦਾ ਚੰਗੇ ਸਿਆਣ ਲਓ ਜੀ।
ਚੰਗੀ ਤਰ੍ਹਾਂ ਮੂੰਹ ਕਰ।
ਵਾਹ, ਕੱਟ ਹੀ ਦੋ ਅੱਗੋਂ ਕਪੜਾ। ਅੱਛਾ, ਸਿਵਲ ਹਸਪਤਾਲ ਪਹੁੰਚਾ ਦੇਣਗੇ ਜੀ ਐਂਬੂਲੈਂਸ ਵਾਲੇ। ਗੁਰੂ ਸਾਹਿਬ ਜੀ?
ਹਾਂਜੀ, ਗੁਰੂ।
ਗੁਰੂ ਹਰਸਹਾਏ ਮੰਡੀ, ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਜੀ। ਤੇ ਜੇ ਕੋਈ ਸਿਆਣ ਸਕਦਾ ਹੈ ਤੇ ਆਹ ਡਾਕਟਰ ਸਾਹਿਬ ਨੇ ਬੜੀ ਉਹਨਾਂ ਸੇਵਾ ਕੀਤੀ ਜੀ, ਨਵਾਇਆ ਧਵਾਇਆ ਜੀ, ਤੇ ਹੁਣ ਲੈ ਕੇ ਚੱਲੇ ਜੀ।
ਤੇ ਵਿੱਚੇ ਕਰੀ ਪਿਆ ਸੀ।
ਤੇ ਲੋਕ ਤਾਂ ਕਹਿੰਦੇ ਨੇ ਵੀ ਐਂਬੂਲੈਂਸ ਬਹੁਤ ਲੇਟ ਆਉਂਦੇ ਜੀ, ਤੇ ਮੈਂ ਕਹਿੰਦਾ ਕਮਾਲ ਕਰਤੀ ਐਂਬੂਲੈਂਸ ਵਾਲੇ ਫਟਾਫਟ। ਵੈਸੇ ਕਿੰਨੇ ਟਾਈਮ ਪਹੁੰਚ ਆਏ ਐਂਬੂਲੈਂਸ ਵਾਲੇ ਜੀ? ਵੇਖ, 10 ਮਿੰਟਾਂ ਪਹੁੰਚ ਆਏ ਜੀ। ਹਾਂ, ਤੇ ਇਸ ਤੋਂ ਬਾਅਦ ਉਹਨਾਂ ਐਂਬੂਲੈਂਸ ਕੀ ਕਰਨ ਜੀ, ਹੈਂ?
ਸਾਡੇ ਪਿੰਡ ਦਾ ਸਰਪੰਚ ਚੰਗਾ ਹੈ, ਜਿਹਨੇ 10 ਮਿੰਟ ਐਂਬੂਲੈਂਸ।
ਨਹੀਂ, ਨਹੀਂ, ਬਹੁਤ ਹਿੰਮਤ ਮਾਰੀ ਸਰਪੰਚ ਸਾਹਿਬ ਦੇ ਜੀ, ਸ਼ਾਬਾਸ਼ ਏ।
ਬੰਦਾ ਰਾਤ ਦਾ ਪਿਆ। ਨਹੀਂ ਪਿਆ। ਉਹ ਦੂਜੇ ਜਿਹੜੇ ਕੱਪੜੇ ਲਿਆਂਦੇ ਬਿੱਟੂ, ਉਹ ਵੀ ਵਿੱਚ ਰੱਖ ਦੇ।
ਹਾਂ, ਨਹੀਂ, ਦੇ ਦੋ, ਕੀ ਕਰਨਾ ਇਹ, ਹੋਰ ਦੇ ਦੋ। ਉੱਥੇ ਜਾ ਕੇ ਪਾ ਲੈਣਗੇ। ਨਾ ਫਿਰ ਡਾਕਟਰ ਸਾਹਿਬ ਨਾਲ ਬਹੁਤ ਜਿਵੇਂ ਸੇਵਾ ਕਰ ਰਹੇ ਵੀ ਆਪਦਾ ਪਰਿਵਾਰ ਸਮਝ ਕੇ ਜੀ। ਤੇ ਬਹੁਤ ਬੁਰਾ ਹਾਲ ਸੀ, ਇਹਨਾਂ ਡਾਕਟਰ ਸਾਹਿਬ ਨੇ ਨਵਾਇਆ ਧਵਾਇਆ ਜੀ। ਚਲੋ ਪਿੰਡ ਵਾਲੇ ਸਾਥ ਦਿੱਤਾ, ਪਰ ਡਾਕਟਰ ਸਾਹਿਬ ਦੀ ਬਹੁਤ ਮਿਹਰਬਾਨੀ, ਬਹੁਤ ਬੜੀ ਹਿੰਮਤ ਮਾਰੀ ਇਹਨਾਂ ਜੀ। ਤੇ ਜੇ 10-15 ਮਿੰਟ 'ਚ ਐਂਬੂਲੈਂਸ ਵੀ ਲੈ ਕੇ ਆ ਗਏ ਜੀ।
ਰੱਖੋ ਡਾਕਟਰ ਸਾਹਿਬ।
ਕੱਲੀ ਦਾਰੂ ਨਹੀਂ ਹੁੰਦੀ ਕੋਈ, ਫਿਰ ਪੈਕ ਟੂਕ ਦੀ ਸ਼ਿਕਾਇਤ।
ਉਹ ਤਾਂ ਚੈੱਕ ਹੋਏਗਾ ਸਾਰਾ ਕੁਝ ਉੱਥੇ ਜਾ ਕੇ। ਲਓ ਜੀ, ਇਹਨੂੰ ਜੀ ਸਿਵਲ ਹਸਪਤਾਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਚ ਲੈ ਚੱਲੇ ਜੀ। ਤੇ ਜਿਨ੍ਹਾਂ ਦੇ ਹੈਗਾ ਤਾਂ ਸਿਆਣ ਕੇ ਤੁਸੀਂ ਪਹੁੰਚ ਜਾਓ ਜਿੰਨਾ ਜਲਦੀ ਹੋ ਸਕਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ, ਜੇ ਕਿਸੇ ਦਾ ਬੱਚਾ ਮਿਲ ਜਾਵੇ ਕਿਸੇ ਮਾਂ ਪਿਓ ਨੂੰ ਤਾਂ। ਬਸ 10 ਮਿੰਟਾਂ 'ਚ ਪਹੁੰਚ ਜਾਣਗੇ ਗੁਰੂ ਹਰਸਹਾਏ ਜੀ।
ਸੈਨੀਟਾਈਜ਼ਰ ਵੇਖਿਆ, ਸਟੀਅਰਿੰਗ ਨੂੰ ਲੱਗਦੇ ਨੇ ਹੱਥ, ਹੈ ਨਹੀਂ ਕਰਦੇ।
ਆ ਉੱਥੇ ਮੋੜ ਮੁੜ ਜਾਏਗੀ।
ਓ ਯਾਰ, ਇੱਥੋਂ ਕਿੱਥੋਂ ਮਾਰ, ਉਹ ਦੁਕਾਨ ਦੇ ਸਾਹਮਣੇ ਮੁੜ ਜਾਣੀ।
ਇੱਕ ਮਿੰਟ ਰੁਕ ਜਾ।
ਸਾਬਣ ਹੈ ਡਾਕਟਰ ਸਾਹਿਬ ਨੇ ਤਾਂ। ਅੱਛਾ, ਹੈਗੇ।
ਟੀਕੇ ਟੂਕੇ ਲਵਾਏ ਨੇ?
ਪਾਣੀ ਪੂਣੀ।
ਜਾ ਚੰਨੇ ਹੋਈ।
ਹਾਂਜੀ।
ਚੱਲ ਲੈ ਆ ਸਾਬਣ। ਲੱਭ ਗਏ? ਹਾਂ।
ਜਾ ਹੀ ਪੈਕ ਕਰ ਲਓ।
ਠੀਕ ਹੈ ਸਰ, ਧੰਨਵਾਦ ਸਾਰਿਆਂ ਦਾ।
ਠੀਕ ਹੈ ਡਾਕਟਰ ਸਾਹਿਬ, ਬੜੀ ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ, ਬੜੀ ਜਲਦੀ ਤੁਸੀਂ ਪਹੁੰਚੇ ਹੋ ਜੀ। ਐਂਬੂਲੈਂਸ 108 ਨੰਬਰ ਜੀ। ਬਹੁਤ ਬਹੁਤ ਮਿਹਰਬਾਨੀ ਜੀ। ਤੇ ਆਹ ਸਰਪੰਚ ਸਾਹਿਬ ਨੇ ਬਹੁਤ ਹਿੰਮਤ ਮਾਰੀ ਜੀ, ਜਿਨ੍ਹਾਂ ਫੋਨ ਕੀਤਾ ਤੇ ਫਟਾਫਟ ਐਂਬੂਲੈਂਸ ਆ ਗਈ। ਆਹ ਸਾਰੇ ਭਰਾ ਨਾਲ ਲੱਗ ਕੇ ਨਵ੍ਹਾਇਆ ਧਵਾਇਆ ਨੇ। ਆਹ ਬਿੱਟੂ ਨੇ ਬਹੁਤ ਸੇਵਾ ਕੀਤੀ ਜੀ। ਆਹ ਚੰਨ ਤੁਹਾਨੂੰ ਪਤਾ ਹੀ ਹੈ, ਇਹ ਕੰਮਾਂ 'ਚ ਬੜੀ ਸੇਵਾ ਕਰਦਾ, ਰੁੱਖਾਂ ਵਿੱਚ ਬੜੀ ਸੇਵਾ ਕਰਦਾ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਰਮਾਤਮਾ ਇਹਨੂੰ ਠੀਕ ਕਰ ਦੇਵੇ ਜੀ, ਆਪਦੇ ਮਾਂ ਪਿਓ ਨਾਲ ਜਾ ਕੇ ਮਿਲ ਲਵੇ। ਠੀਕ ਹੈ।
ਨਹੀਂ, ਵਾਹ ਲੰਬਾ ਹੈ।
ਤੁਹਾਨੂੰ ਫਿਰ ਦੱਸ ਰਿਹਾ ਜੀ, ਸਿਵਲ ਹਸਪਤਾਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਤੇ ਪੰਜਾਬ ਹੈ ਜੀ। ਤੇ ਜਿਨ੍ਹਾਂ ਦਾ ਬੱਚਾ ਹੈਗਾ ਸਿਆਣ ਕੇ ਉੱਥੇ ਪਹੁੰਚ ਜਾਣ। ਠੀਕ ਹੈ ਜੀ।
ਲੈ ਆਏ ਮੋਟਰਸਾਈਕਲ।